ਤੇ ਇੱਕ ਬੜਾ ਇੰਪੋਰਟੈਂਟ, ਬੜੀ ਦੇਰ ਤੋਂ ਕੰਮ ਰੁਕਿਆ ਹੋਇਆ, ਉਹ ਐਮਐਲਏ ਸਾਹਿਬ ਬੈਠੇ, ਇਹਨਾਂ ਦਾ ਬੜਾ ਕੰਸਰਨ ਹੈ ਆਦਮਪੁਰ ਦੇ ਵਿੱਚ, ਮੇਰਾ ਵੀ ਕੰਸਰਨ ਹੈ। ਅਸੀਂ ਦੋਨਾਂ ਨੇ ਰਲ ਕੇ ਉਹਦੀ ਗੱਲ ਨੂੰ ਨੈਸ਼ਨਲ ਹਾਈਵੇ ਦੇ ਨਾਲ ਟੇਕ ਓਵਰ ਕਰਿਆ। ਅਖੀਰ 'ਚ ਗੱਲ ਇਹ ਨਿਕਲੀ ਕਿ ਪੰਜਾਬ ਸਰਕਾਰ ਕੋਲ ਕੰਮ ਹੈ ਤੇ ਪੰਜਾਬ ਸਰਕਾਰ ਉਹਦਾ ਕੰਮ ਨਹੀਂ ਕਰਾ ਰਹੀ। ਜਿਹਨੂੰ ਟੈਂਡਰ ਦਿੱਤਾ ਹੋਇਆ ਸੀ, ਉਹ ਟੈਂਡਰ ਲੈਪਸ ਹੋ ਗਿਆ ਤੇ ਹੁਣ ਉਹ ਉਹਨਾਂ ਰੇਟਾਂ ਤੇ ਕੰਮ ਕਰਨ ਨੂੰ ਤਿਆਰ ਨਹੀਂ। ਐਸੀ ਪਿਛਲੇ ਛੇ ਮਹੀਨੇ ਤੋਂ ਰੌਲਾ ਪਵਾ ਕੇ ਹੁਣ ਉਹ ਟੈਂਡਰ ਕੈਂਸਲ ਹੋਇਆ ਤੇ ਨਵਾਂ ਟੈਂਡਰ ਲੱਗਣ ਲੱਗਿਆ। ਦੋ ਤਰੀਕ ਨੂੰ ਅਸੀਂ ਦੋਵੇਂ ਧਿਰਾਂ ਦਿੱਲੀ ਬੁਲਾਈਆਂ, ਨੈਸ਼ਨਲ ਹਾਈਵੇ ਵੀ ਤੇ ਸਟੇਟ ਦੀ ਜਿਹੜੀ ਡਿਪਾਰਟਮੈਂਟ ਹੈ, ਇਹ ਦੋਵੇਂ ਧਿਰਾਂ ਨੂੰ ਦਿੱਲੀ ਬੁਲਾ ਕੇ ਸਾਡੀ ਕੋਸ਼ਿਸ਼ ਇਹ ਹੈ ਕਿ ਇਹ ਸਟੇਟ ਤੋਂ ਸੈਂਟਰ ਕੋਲ ਚਲੇ ਜਾਵੇ। ਸਟੇਟ ਵਾਲਿਆਂ ਨੇ ਕੰਮ ਨਹੀਂ ਕਰਨਾ, ਇਹਨਾਂ ਦੀ ਵਿਜੀਲੈਂਸ ਇਨਕੁਆਇਰੀ ਚੱਲ ਰਹੀ, ਇਹ ਉਹ ਜਿਹੜੀ ਉਸ ਤੋਂ ਅਗਲੀ ਜਗ੍ਹਾ ਹੈ ਉਹ ਅਕਵਾਇਰ ਕਰਕੇ ਨਹੀਂ ਦੇ ਰਹੇ। ਸੋ ਅਫਸਰਾਂ ਦੀ ਦੋ ਤਰੀਕ ਨੂੰ ਮੀਟਿੰਗ ਬੁਲਾਈ ਹੈ। ਇਹ ਵੀ ਮੈਂ ਜਿਹੜਾ ਅਸੀਂ ਦੋਨੋਂ ਜਣੇ ਰਲ ਕੇ ਬੜੀ ਛੇਤੀ ਜਿਹੜਾ ਆਦਮਪੁਰ ਦਾ ਪੁਲ ਦਾ ਕੰਮ ਰੁਕਿਆ ਹੋਇਆ, ਉਹਨੂੰ ਅਸੀਂ ਟੇਕ ਅਪ ਕੀਤਾ ਤੇ ਇਸ ਨੂੰ ਅਸੀਂ ਅੱਗੇ ਚੜਾਵਾਂਗੇ। ਸੋ।